ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਵੇਖ ਰਹੇ ਹੋ Volcano YouTube channel, ਜਿੱਥੇ ਅਸੀਂ ਗੱਲ ਕਰਦੇ ਹਾਂ ਮੈਂਟਲ ਹੈਲਥ ਮੈਟਰਸ। ਅੱਜ ਅਸੀਂ ਗੱਲ ਕਰਾਂਗੇ ਅੱਜ ਕੱਲ੍ਹ ਦੁਨੀਆ ਖੁਸ਼ ਕਿਉਂ ਨਹੀਂ ਲੱਗਦੀ ਤੇ ਸਾਡੀ ਲਾਈਫ 'ਚ ਖੁਸ਼ੀ ਕਿਵੇਂ ਲਿਆ ਸਕਦੇ ਹਾਂ ਆਪਾਂ। ਸਭ ਤੋਂ ਵੱਡਾ ਰੀਜ਼ਨ ਆ ਲਾਈਫ 'ਚ ਆ ਰਹੇ ਚੇਂਜ ਤੇ ਪ੍ਰੋਬਲਮਸ। ਨੰਬਰ ਇੱਕ ਤੇ ਆਪਾਂ ਗੱਲ ਕਰਾਂਗੇ ਮੈਂਟਲ ਹੈਲਥ ਅਵੇਅਰਨੈਸ। ਜਦੋਂ ਅਸੀਂ ਕੋਈ ਚਿੰਤਾ, ਡਰ ਜਾਂ ਸਟ੍ਰੈਸ ਨਾਲ ਜੂਝਦੇ ਹਾਂ ਤਾਂ ਸਾਡਾ ਮਨ ਅਸ਼ਾਂਤ ਹੁੰਦਾ ਆ, ਮਤਲਬ ਰੈਸਟਲੈਸ ਜਾਂ ਫਿਰ ਅਨਈਜ਼ੀ, ਤੇ ਫਿਰ ਖੁਸ਼ੀ ਦਾ ਸਾਡੇ ਨੇੜੇ ਰਹਿਣਾ ਮੁਸ਼ਕਲ ਹੁੰਦਾ ਆ। ਐਕਸਰਸਾਈਜ਼ ਬਾਡੀ ਨੂੰ ਜਿੱਦਾਂ ਵਧੀਆ ਰੱਖਦੀ ਆ, ਮੈਂਟਲ ਹੈਲਥ ਲਈ ਵੀ ਸਹੀ ਸੋਚ ਤੇ ਬਿਹੇਵੀਅਰ ਰੱਖਣਾ ਬਹੁਤ ਜ਼ਰੂਰੀ ਆ। ਨੰਬਰ ਦੋ ਤੇ ਆਪਾਂ ਗੱਲ ਕਰਾਂਗੇ ਸੋਸ਼ਲ ਮੀਡੀਆ। ਇਹ ਕਾਰਨ ਸਭ ਤੋਂ ਵੱਡਾ ਮੰਨਿਆ ਜਾਂਦਾ ਅੱਜ ਦੀ ਤਰੀਕ 'ਚ। ਹੋਰਾਂ ਲੋਕਾਂ ਦੀ ਜ਼ਿੰਦਗੀ ਵੇਖ ਕੇ ਸਾਡੇ ਵਿੱਚ ਜੇ ਕੰਪੈਰੀਜ਼ਨ ਦੀ ਭਾਵਨਾ ਹਾਵੀ ਹੋ ਜਾਵੇ ਤੇ ਉਹ ਨੈਗੇਟਿਵ ਫੀਲ ਕਰਾਉਂਦੀਆਂ ਤੇ ਉਹ ਫੀਲਿੰਗ ਸਾਡੇ ਦਿਲ ਤੇ ਦਬਾਅ ਜਾਣੀ ਕਿ ਪ੍ਰੈਸ਼ਰ ਬਣਾ ਸਕਦੀ ਹੈ ਤੇ ਉਹ ਅਸਰ ਮੈਂਟਲ ਹੈਲਥ ਤੇ ਪੈਂਦਾ ਆ। ਨੰਬਰ ਤਿੰਨ ਤੇ ਗੱਲ ਕਰਾਂਗੇ ਇੰਪੋਰਟੈਂਸ ਆਫ ਸੈਲਫ ਕੇਅਰ। ਸਾਡੇ ਮਨ ਤੇ ਸਰੀਰ ਨੂੰ ਆਰਾਮ ਤੇ ਪਿਆਰ ਦੀ ਲੋੜ ਹੁੰਦੀ ਆ। ਖੁਸ਼ ਰਹਿਣਾ, ਮਨਪਸੰਦ ਗੱਲਾਂ ਕਰਨਾ ਤੇ ਪੋਜ਼ਿਟਿਵ ਸੋਚਣਾ ਸਾਡੇ ਮਨ ਨੂੰ ਹਮੇਸ਼ਾ ਸੁਖੀ ਰੱਖ ਸਕਦਾ ਆ। ਤੇ ਸਭ ਤੋਂ ਇੰਪੋਰਟੈਂਟ ਆਪਣੇ ਆਪ ਤੇ ਦਇਆ ਤੇ ਸਹੀ ਵਤੀਰਾ ਰੱਖਣਾ, ਇਹ ਮੈਂਟਲ ਹੈਲਥ ਹੈਪੀਨੈਸ ਲਈ ਬਹੁਤ ਜ਼ਰੂਰੀ ਆ। ਨੰਬਰ ਚਾਰ ਤੇ ਗੱਲ ਕਰਾਂਗੇ, ਜਾਣੀ ਕਿ ਚਾਰ ਤੇ, ਸਟ੍ਰੈਸ ਤੇ ਓਵਰਲੋਡ। ਸਟ੍ਰੈਸ ਸਾਡੀ ਖੁਸ਼ੀ ਵਿੱਚ ਹਮੇਸ਼ਾ ਰੁਕਾਵਟ ਬਣਦਾ ਆ। ਰਿਸਪੌਂਸਿਬਿਲਿਟੀਜ਼ ਤੇ ਵਰਕਲੋਡ ਨੇ ਸਾਨੂੰ ਟਾਇਰਡ ਕਰ ਦਿੱਤਾ ਹੈ ਤੇ ਸਟ੍ਰੈਸ ਸਾਡੇ ਮਨ ਨੂੰ ਕਾਫੀ ਬੁਰੇ ਤਰੀਕੇ ਨਾਲ ਅਫੈਕਟ ਕਰਦਾ ਆ। ਸੋ ਇੱਦਾਂ ਦੇ ਸਮੇਂ ਵਿੱਚ ਫਿਜ਼ੀਕਲੀ, ਮੈਂਟਲੀ ਆਪਣੇ ਆਪ ਨੂੰ ਫਿਟ ਰੱਖਣਾ ਬਹੁਤ ਜ਼ਰੂਰੀ ਆ। ਨੰਬਰ ਪੰਜ ਤੇ ਗੱਲ ਕਰਾਂਗੇ ਆਨੰਦ 'ਚ ਕਿਵੇਂ ਰਹੀਏ। ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਚੰਗੇ ਵਿਚਾਰ ਰੱਖੀਏ ਤੇ ਆਪਣੇ ਮੂਡ ਨੂੰ ਵੀ ਉੱਚਾ ਰੱਖੀਏ। ਖੁਦ ਨੂੰ ਸਮਾਂ ਦੇਣਾ ਤੇ ਸ਼ੌਂਕ ਨੂੰ ਫੋਲੋ ਕਰੋ, ਕਿਉਂਕਿ ਸ਼ੌਂਕ ਹੋਣਾ ਬਹੁਤ ਜ਼ਰੂਰੀ ਹੈ ਜੋ ਕਿ ਜ਼ਿੰਦਗੀ ਨੂੰ ਦਿਲਚਸਪ ਰੱਖਦੇ ਆ। ਜਿਵੇਂ ਆਪਾਂ ਬਾਡੀ ਨੂੰ ਵਧੀਆ ਰੱਖਣਾ ਚਾਹੁੰਦੇ ਆ, ਉਸੇ ਤਰ੍ਹਾਂ ਸਾਨੂੰ ਮਨ ਦੀ ਸਿਹਤ ਨੂੰ ਵੀ ਤਰਜੀਹ ਦੇਣੀ ਚਾਹੀਦੀ ਹੈ ਤੇ ਸਾਨੂੰ ਕੁਝ ਪ੍ਰੋਡਕਟਿਵ ਕਰਨਾ ਚਾਹੀਦਾ ਆ, ਕਿਉਂਕਿ ਖੁਸ਼ੀ ਸਾਡੇ ਅੰਦਰ ਆ, ਨਾ ਕਿ ਬਾਹਰ। ਧੰਨਵਾਦ।